ਹਾਂਜੀ ਵੀਰ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਮੇਰਾ। ਅੱਜ ਚੱਲੇ ਸੀਗੇ, ਮੁੰਡੇ ਦਾ ਸਾਈਕਲ ਠੀਕ ਕਰਨਾ ਦਿੱਤਾ ਸੀਗਾ, ਉਹ ਲੈਣ ਚੱਲੇ ਸੀਗੇ। ਮੁੰਡੇ ਨੂੰ ਦੱਸਤਾ, ਪਹਿਲਾਂ ਹੀ ਗੱਡੀ ਸਟਾਰਟ ਕਰਕੇ ਗੱਡੀ ਦੇ ਵਿੱਚ ਬਹਿ ਗਿਆ ਮੂਹਰੇ ਜਾ ਕੇ। ਉਹ ਗੇਟ ਦਾ ਖੋਲ ਲੈਣਾ ਸੀਗਾ, ਗੇਟ ਉਹ ਨਹੀਂ ਖੋਲਿਆ। ਸਾਈਕਲ ਦਾ ਇੰਨਾ ਚਾਅ ਹੋਇਆ ਬਈ ਫਟਾਫਟ ਬਸ ਮੈਂ ਹੀ ਗੱਡੀ ਲੈ ਜਾਵਾਂ। ਚਲੋ ਜੀ, ਆਪਾਂ ਤੁਹਾਨੂੰ ਗਾਹਾਂ ਮਿਲਦੇ ਹਾਂ। ਸਾਈਕਲ ਲੈਣ ਚੱਲਦੇ ਹਾਂ, ਗਾਹਾਂ ਮਿਲਦੇ ਹਾਂ ਤੁਹਾਨੂੰ ਸ਼ਹਿਰ ਜਿੱਥੇ ਖੜਾਇਆ ਹੋਇਆ।
ਉਹਨਾਂ ਨੇ ਗਿਆ ਸੀ ਗੋਲ ਗੱਪੇ ਖਾਣ।
ਹਾਂ,
ਸਾਈਡ ਤੇ ਕਰ ਲੋ ਟਰੱਕ।
ਉਹ ਮੇਰੀ ਭੂਆ ਦਾ ਮੁੰਡਾ ਆ ਗਿਆ ਪਿੱਛੇ, ਜੇ ਟਿੱਪਰ ਆ ਗਿਆ ਉਹ ਉਹਦੇ ਆ ਗਿਆ ਪਿੱਛੇ ਰਹਿ ਗਿਆ।
ਹਾਂਜੀ,
ਕਿੱਧਰ ਆ
ਹੋਰ ਪਿੱਛੇ ਖੜੇ ਹੋ ਜਾਂਦੇ।
ਓਏ? ਆ ਜਾ ਇੱਧਰ, ਆ ਗਿਆ ਇੱਧਰ, ਆ ਰਿਹਾ ਇੱਧਰ।
ਕੁੰਡਾ ਤੋਂ ਲੋਕ ਤਾਂ ਖੋਲ ਦੋ।
ਬਹਿ ਜਾ ਭੂਆ ਦੇ ਮੁੰਡੇ, ਬਹਿ ਜਾ।
ਬਹਿ ਜਾ ਬਹਿ ਜਾ।
ਆਇਆ ਜਰਾ, ਮੁੰਡੇ ਦਾ ਸਮਾਨ ਚੱਕ ਲਈਏ ਸ਼ਹਿਰੋਂ, ਸਾਈਕਲ ਜਿਹੜਾ ਦਿੱਤਾ ਆ ਫੜ ਲਿਆ, ਭੱਜ ਗਏ।
ਚਲੋ।
ਹਾਂ, ਕੀ ਹੋ ਗਿਆ ਤੇਰੇ ਫੋਨ ਨੂੰ?
ਮੋਬਾਈਲ ਗੁੰਮ ਗਿਆ, ਪਤਾ ਨਹੀਂ ਕਿੱਥੇ ਰੱਖ ਹੋ ਗਿਆ ਯਾਰ, ਮੈਂ ਜ਼ਮੀਨ ਹੀ ਪਿਆ ਉਦੋਂ ਦੀ ਗੱਲ ਆ।
ਓਏ ਹੋਏ, ਹਾਂ,
ਔਰ ਬਿੱਲ ਬੰਦ ਕਰਤੀ, ਫੋਨ ਕਿੱਥੇ ਗਿਆ?
ਕਿਸੇ ਨੇ ਰੱਖਿਆ ਹੋਣਾ ਘਰ ਦੇ ਨਹੀਂ ਚੱਕ ਕੇ, ਤੈਨੂੰ ਦੱਸਾਂ।
ਨਹੀਂ, ਘਰਦਿਆਂ ਨੇ ਉਹ ਆਪ ਲੱਭਦੇ ਫਿਰ ਲੱਭੇ ਨੇ, ਇੱਕ ਬਿੱਲ ਬੰਦ ਆ ਮੇਰੇ ਤੋਂ ਹੋ ਗਈ।
ਆਹ ਕੱਲ ਤੋਂ ਇੱਧਰ ਆਇਆ ਤਾਂ ਨਹੀਂ, ਘਰੇ ਹੀ ਸੀਗਾ ਨਾ।
ਓਏ ਆਹੋ, ਬਿੱਲੂ ਦੁਕਾਨ ਕੋਲ ਮੈਂ ਗਿਆ, ਘਰ ਨੂੰ ਸੀਗਾ ਮੇਰੇ ਕੋਲੇ।
ਵਾਹ, ਫਿਰ ਜਾਂ ਜਾਂ ਬਿੱਲੂ ਕਹਿਣਾ ਕਿ ਕੱਢ ਲਿਆਵੇ।
ਨਹੀਂ ਨਹੀਂ, ਬਿੱਲੂ ਕਹਿੰਦੀ ਫੋਨ ਤਾਂ ਮੇਰਾ ਘਰੇ ਹੀ ਰਹਿ ਗਿਆ ਯਾਰ, ਉੱਥੇ ਮੈਂ ਤੋਂ ਚੱਕਿਆ। ਜੇਬ ਸੀ ਉੱਪਰ ਰੱਖ ਹੋ ਗਿਆ ਕਿਤੇ, ਚੇਤਾ ਨਹੀਂ ਆ ਰਿਹਾ।
ਬਲ ਬੱਦਲ ਗਰਜਦੇ, ਬਿਜਲੀ ਡਿੱਗਦੀ, ਉਹ ਡਰ ਚ ਤਾਂ ਕਿਤੇ ਰੱਖਦਾ ਫੋਨ ਤਾਂ।
ਨਹੀਂ ਨਹੀਂ, ਉਹ ਤਾਂ ਪਹਿਲਾਂ ਦੀ ਗੱਲ ਆ।
ਉਹ ਤੂੰ ਆਖਿਆ ਬਿਜਲੀ ਪੈ ਜੂ ਕਿਤੇ, ਮੋਬਾਈਲ ਨੂੰ ਭੈਣ ਰੱਖ ਹੀ ਲਈਏ ਕਿਤੇ।
ਨਹੀਂ ਨਹੀਂ, ਚੇਤੇ
ਹੂੰ
ਉਹ ਤਾਂ ਟਰਾਈ ਲੈ ਕੇ ਦੇਖਣੀ ਬਿਲਕੁਲ ਠੀਕ ਆ।
ਹੂੰ ਦੇਖੂੰਗਾ।
ਬ੍ਰੇਕ ਬਰੂਕ ਬ੍ਰੇਕ ਬਰੂਕ ਸਾਰਾ ਕੁਝ ਦੇਖਣਾ, ਚੈੱਕ ਕਰਨਾ, ਗੇਅਰ ਵੀ ਬਸ ਠੀਕ।
ਓਹੋ ਮਾਤਾ, ਨਹੀਂ ਮੈਨੂੰ ਇਹ ਨਹੀਂ ਸਮਝ ਆਉਂਦੀ, ਤੂੰ ਫੋਨ ਦੀ ਰਿੰਗ ਬੰਦ ਕਰਕੇ ਕਿਉਂ ਰੱਖਦਾ ਹੁੰਨਾ ਵਾ?
ਓਏ ਮੈਂ ਯਾਰ ਫਿਰ ਤੰਗ ਬਹੁਤ ਕਰ ਲੋਕ, ਬੰਦ ਕਰ ਦੇਣਾ ਘੰਟਾ ਦੋ ਘੰਟੇ।
ਉਹ ਦੋ ਘੰਟੇ ਹੀ ਕੰਮ ਹੋ ਗਿਆ।
ਉਹੀ ਤਾਂ ਗੱਲ ਆ। ਮੈਂ ਕਹਿੰਦਾ ਪੰਜ ਛੇ ਵਜੇ ਚਲਾਵਾਂਗੇ। ਮੈਂ ਫਿਰ ਬਾਹਰ ਨੂੰ ਫਿਰਦਾ ਸੀਗਾ, ਮੈਂ ਕੋਈ ਆਓ ਮੈਨੂੰ
ਮਸਾਂ ਤੈਨੂੰ ਬਾਹਰੋਂ ਫੋਨ ਮੰਗਾ ਕੇ ਦਿੱਤਾ ਹੀ ਆਈ।
ਉਹੀ ਤਾਂ ਗੱਲ ਆ। ਮੈਂ ਅੱਜ ਚੌਦਾਂ ਪ੍ਰੋ ਸੀ ਭੈਣ, ਮੈਂ ਤਾਂ ਪਹਿਲਾਂ ਬਟਨ ਵਾਲਾ ਅੱਗੇ ਬਟਨ ਵਾਲਾ ਰੱਖਿਆ ਹੋਇਆ ਸੀ, ਬਟਨ ਵਾਲਾ ਹੁਣ ਖਰਾਬ ਹੋ ਗਿਆ। ਮੈਂ ਆਹ ਸੀਗਾ ਬਾਹਰੋਂ ਆਇਆ, ਮੈਂ ਜੋ ਖਰਾਬ ਹੋ ਗਿਆ।
ਤੈਨੂੰ ਲੋਡ ਹੀ ਬਟਨ ਵਾਲਾ ਰਹਿੰਦਾ ਵਾ
ਬਟਨ ਵਾਲਾ ਹੀ ਲੈਣਾ ਯਾਰ ਮੈਂ। ਕਿੰਨੇ ਦਾ ਸੀ?
ਇਹਨਾਂ ਤੂੰ।
ਸੱਤਰ ਅੱਸੀ ਹਜ਼ਾਰ ਦਾ ਘਾਟਾ ਪੈ ਗਿਆ ਭੈਣ ਚੋ। ਚਲੋ
ਕੋਈ ਨਹੀਂ
ਹੁਣ ਦੋ ਤਿੰਨ ਚਾਰ ਹਜ਼ਾਰ ਹੋਰ ਲਾਵਾਂਗੇ, ਬਟਨ ਵਾਲਾ ਹੀ ਲੈਣਾ ਪੈਣਾ ਭਰਾਵਾ।
ਯਾਰ, ਕੀ ਆ, ਤੂੰ ਦਾਰੂ ਪੀ ਕੇ ਭੁੱਲ ਜਾਂਦਾ ਰੱਖ ਕੇ ਕਿਤੇ ਸ਼ਾਮ ਨੂੰ।
ਓਏ ਓਏ, ਉਦੋਂ ਤਾਂ ਵੱਧ ਵੀ ਹੋ ਗਈ ਸੀ, ਕੀ ਕਰੀਏ ਹੁਣ?
ਤੈਨੂੰ ਉਹੀ ਚੇਤੇ ਨਹੀਂ ਆ ਰਹੀ ਵੀ ਮੈਂ ਕਿੱਥੇ ਰੱਖਿਆ ਫੋਨ।
ਤੇ ਹੁਣ ਦਾਰੂ ਫੇਰ ਪੀਣੀ ਪੈਣੀ ਹੈ ਦੁਬਾਰਾ, ਫਿਰ ਚੇਤੇ ਆਊ।
ਤੇਰੀ ਕਹਿਣ ਦਾ ਮਤਲਬ ਤੈਨੂੰ ਯਾਦ ਕਰਾਂ ਦੀ ਖਾਤਰ ਪੰਜ ਸੱਤ ਸੌ ਰੁਪਏ ਦੁਬਾਰਾ ਲਵਾਈਏ ਵੀ ਤੈਨੂੰ ਯਾਦ ਆਵੇ ਕਿੱਥੇ ਪਿਆ।
ਇਹ ਤਾਂ ਲਵਾਉਣਾ ਪੈਣਾ ਹੁਣ, ਜਿੱਥੇ ਤੁਸੀਂ ਸੱਤਰ ਅੱਸੀ ਹਜ਼ਾਰ ਦਾ ਫੋਨ ਲੈ ਕੇ ਦੇ ਸਕਦੇ ਹੋ, ਕਿਉਂ ਨਹੀਂ ਪੰਜ ਸੌ ਦਾ?
ਹੂੰ
ਉਹੀ ਤਾਂ ਗੱਲ ਆ। ਆਪਾਂ ਕਿਹੜਾ ਜਿਹੜਾ ਕੱਪੜੇ ਕੱਪੜਾ ਹੈ ਇੱਧਰ ਪੰਜਾਬੀ ਆ ਆਪਣੇ ਦਾ ਭੈਣ ਚੁੰਗੀ ਤੇ ਨਿਰੇ ਭਈਆ ਹੀ ਭਈਆ, ਹੁਣ ਪਤਾ ਲੱਗਿਆ ਪੰਜਾਬੀ।
ਹਾਂ, ਹੈਗੇ ਇੱਧਰ ਵੀ ਆ, ਇੱਧਰ ਨਾ ਹੈਗੇ ਆ।
ਉਹ ਇੱਧਰ ਘੱਟ, ਇੱਧਰ ਹੁਣ ਮੁਸਲਮਾਨ ਆ ਭਈ, ਪੰਜਾਬੀ ਜ਼ਿਆਦਾ ਲਾ ਲਓ।
ਉਹਨਾਂ ਦੇ ਅੰਦਰ ਨੂੰ ਲਾਈਆਂ ਹੋਈਆਂ ਔਰ ਕਢਾਈ ਕਢੂਈ ਵਾਲੀਆਂ ਮਸ਼ੀਨਾਂ ਬਹੁਤ ਆ।
ਅੱਛਾ ਅੱਛਾ, ਆਹ ਖੜ ਗਿਆ ਬਾਪੂ ਸਕੂਲ ਲੰਘ ਗਿਆ।
ਮੈਂ ਤਾਂ ਰਿਹਾ, ਮੇਰਾ ਪੈਂਤੀ ਸਾਲ ਰਿਹਾ ਇੱਥੇ, ਮੈਨੂੰ ਤਾਂ ਪਤਾ।
ਤੇਰਾ ਪਾਪਾ ਕਹਿੰਦਾ ਮੈਂ ਵੀ ਜਾਣਦਾ ਉਹਨੂੰ ਭਾਈ ਨੂੰ।
ਹਾਂ,
ਆਹੋ, ਕਹਿੰਦਾ ਮੇਰੇ ਬਾਗਬੂ। ਮੈਂ ਕਿਹਾ ਭਾਈ ਹੋ ਸਕਦਾ।
ਡੈਡੀ ਦਾ ਆੜੀ ਸੀ ਸੋਹਣ ਸਿੰਘ ਜੀ,
ਅੱਛਾ ਅੱਛਾ
ਆਪਣੇ ਉੱਥੇ ਗਲੀ 'ਚ ਹੀ ਰਹਿੰਦਾ ਸੀ। ਉਹਦੀ ਦੁਕਾਨ, ਉਹਦੇ ਮੁੰਡੇ ਨੇ ਏਜੰਸੀ ਲਈ ਹੋਈ ਹੈ ਹੀਰੋ ਸਾਈਕਲਾਂ ਦੀ।
ਅੱਛਾ ਅੱਛਾ, ਆ ਗਿਆ ਬਾਪੂ ਸਕੂਲ।
ਹੁਣ ਐ ਆਹੋ, ਇਹ ਬਾਪੂ ਸਕੂਲ ਆ ਗਿਆ। ਇਹ ਐ ਹੋ ਗਿਆ ਨਾ, ਫਿਰ ਉੱਥੋਂ ਉੱਠ ਕੇ ਇਹ ਵੀ ਇੱਧਰ ਬਾਹਰ ਨਿਕਲ ਗਏ ਇੱਥੋਂ ਸ਼ਹਿਰ ਚੋਂ।
ਉਹ ਵਧੀਆ ਹਵਾ ਲੱਗਣਾ ਇੱਥੇ ਛੋਟੇ ਛੋਟੇ ਲੋਕੋ ਵੱਡੇ
ਠੀਕ ਨੀ, ਗਲੀਆਂ ਯਾਰ ਭੀੜੀਆਂ ਭੀੜੀਆਂ ਰਹਿ ਗਈਆਂ ਸ਼ਹਿਰ ਦੇ ਅੰਦਰ ਗਲੀਆਂ।
ਹੋਰ ਹੋਰ ਵੇ ਹੌਲੀ
ਮੈਂ ਕਹਿੰਦਾ ਫਿਰ ਖੁੱਲੇ 'ਚ ਚੱਲਦੇ ਤੇ ਗੱਡੀ ਗੁੱਡੀ ਦਾ ਲੱਗੇ ਖੜੇ।
ਆਹ ਟਿੱਡੂ ਕੇ ਹੁਣ ਫਿਰਦੇ ਤੇ ਇਹ ਵੀ ਲੈ ਲੈਣਾ ਕਿਤੇ ਪਰ।
ਹੂੰ ਤਾਂ ਕਰਕੇ ਇੱਕ ਆਹ ਸਾਈਕਲ ਵਾਲਾ ਪਵਨ ਹੁੰਦਾ ਸੀ ਮੂਹਰੇ ਤੇ ਇੱਕ ਇਹ ਲਾਡੀ ਕੇ, ਦੋ ਮਸ਼ਹੂਰ ਹੁੰਦੇ ਸੀ ਇੱਥੇ।
ਉਹਦਾ ਸਾਈਕਲ ਕਿੱਥੋਂ ਲਈ?
ਆਹ ਨੁੱਕਰੇ ਤੇ ਨਿਕਲਦਾ ਵੀ ਦੁਕਾਨ ਪਈ।
ਨਹੀਂ, ਪਵਨ ਦੀ ਹੈ ਨਾ ਉਹਦੀ।
ਗੇਰ ਪਾ ਕੇ ਦੇਖ, ਪਤਾ ਲੱਗੂਗਾ ਤੈਨੂੰ।
ਕਮਾਓ ਕਮਾਓ ਦੁਬਾਰਾ।
चला के देख लो।
ਆ ਚਲਾਣਾ ਨੇ ਕਿੱਥੇ ਆ, ਉਹਨੂੰ ਭੇਜ ਦੇਣਾ ਆਪਾਂ ਇਦਾਂ ਹੀ। ਹਾਂ ਠੀਕ ਆ,
इसका
ਨਹੀਂ ਠੀਕ ਹੋ ਨਹੀਂ ਬਣੀ ਨਹੀਂ ਗੱਲ ਕਹਿੰਦਾ।
कौन सी है
ਕਮਾਇਆ ਚਾਚਾ ਜਰਾ।
ਕਮਾ ਦਾ ਰਿਹਾ ਵਾ
ये? यहाँ ले आओ बस, ये साइकिल ला देगा बस।
ਪਹਿਲੇ ਤੇ ਨਹੀਂ ਲੱਗਦਾ।
ਲੈ ਲੱਗਦਾ।
ਪਹਿਲੇ ਤੋਂ ਨਹੀਂ ਲੱਗ ਰਿਹਾ, ਪਹਿਲੇ ਮੈਂ ਨਹੀਂ ਲੱਗ ਰਿਹਾ।
ਹਾਂ, ਪਹਿਲੇ ਤੇ।
ਪਰਲੇ ਪਾਸਿਓਂ ਪੈਂਦੇ ਤਾਂ ਹੈ, ਪਰਲੇ ਦੂਜੇ ਪਾਸਿਓਂ ਕੀ ਜਿਹੜੇ ਸਾਰੇ।
ਹਾਂ ਨਹੀਂ, ਉਹ ਪਰਲੀ ਸਾਈਡ ਵਾਲੇ ਤੋਂ ਵੀ ਪੈਂਦੇ ਆ।
ਉਹ ਤਾਂ ਠੀਕ ਨੇ, ਉਹ ਪਿੱਛੇ ਦੇ ਹੁੰਦੇ ਆ।
ਫੇਰ ਹੁਣ ਦੇਖ ਲਾ ਟਾਇਰ ਮੂਹਰਲਾ, ਜੇ ਪੈਂਦੀ ਆ ਤਾਰ ਪਾ ਦੇ, ਜੇ ਹੈਗੀ ਆ ਨਵੀਂ ਪਾ ਦੇ ਜਿਹੜੀ ਪੈਂਦੀ ਆ। ਹੈ ਨੀ ਗੀ?
ਚਲ ਕੋਈ ਨਾ, ਕੋਈ ਨਾ, ਚੱਲ ਠੀਕ ਆ ਫਿਰ।
ਹਾਂ
ਠੀਕ ਆ, ਕੋਈ ਨਾ, ਫਿਰ ਚੱਲ ਜੂ ਫਿਰ।
ਰੱਖ ਥੋੜਾ ਜੱਕ ਜਾਂਦੇ ਗੋਰੇ ਐਵੇਂ। ਮੈਂ ਸਗੋਂ ਐ ਮਾਰ ਗੇੜਾ, ਬ੍ਰੇਕਾਂ ਲਾ ਲੂ ਕੇ ਦੇਖ, ਪਤਾ ਲੱਗੇ ਤੈਨੂੰ
ਉਹੀ ਤਾਂ ਗੱਲ ਆ, ਜਦੋਂ ਪਤਾ ਲੱਗਿਆ ਖਰਾਬ, ਜੇ ਨਹੀਂ ਵੀ ਨਾ ਤਾਂ ਵੀ ਲੱਗੇ ਪਿੱਛੇ ਕਰ।
ਵੀ ਕਿਵੇਂ ਆ ਕਿਵੇਂ ਨਹੀਂ। ਕਹਿਣਾ ਤਾਂ ਕੋਈ ਨਹੀਂ, ਪੁਰਾਣੇ ਆੜੀ ਨੇ ਆਪਣੇ ਇਹ। ਉਹ ਅੱਗੇ ਉਹ ਏਜੰਸੀ ਕਹਿੰਦੇ ਉੱਥੇ ਸੀਗੀ ਨੇੜੇ, ਉਹ ਚੱਕ ਕੇ ਲੈ ਗਏ ਨਹੀਂ, ਉਹ ਚ ਖੜਾ ਦੇ ਲੋਟ ਗਲਾਟ ਕਰ ਦਿੰਦੇ ਸੀਗੇ।
ਠੀਕ ਜੀ,
ਪਿੰਡ ਕਰਕੇ ਆਪਣੇ ਹੁਣ ਹੈ ਨਹੀਂ ਉਹ ਸਹੂਲਤ, ਨਾ ਉੱਥੇ ਕਿਸੇ ਨੂੰ ਕਰਨਾ ਆਉਂਦਾ ਇਹ ਲੋਟ ਸਾਈਕਲ ਕਿਵੇਂ ਹੁੰਦਾ ਵਾ।
ਮੈਂ ਆਪਣਾ ਪੈਂਚਰ ਲਾਉਣੇ ਹੁੰਦੇ ਬਸ, ਟਾਇਰ ਪਾਤਾ ਪੈਂਚਰ।
ਬਸ ਹੋਰ ਉਹਨਾਂ ਕੋਲ ਕਿਹੜਾ ਕੰਮ ਆ ਵਿਚਾਰਿਆਂ ਕੋਲੇ। ਚਲੋ ਮੈਂ ਨਾ ਥੋੜ੍ਹਾ ਸਮਾਨ ਸਮੂਨ ਲੈਣ ਉਤਰਦਾ, ਰੁਕਦਾ ਇੱਥੇ ਗੱਡੀ ਗਾਂਹ ਕਰਕੇ। ਜੇ ਕੋਈ ਖਾਣਾ ਪੀਣਾ ਦੱਸ ਮੈਨੂੰ, ਖਿਲਾਵਾਂ ਪਿਲਾਵਾਂ ਤੈਨੂੰ। ਹੈਂ ਭੂਆ ਦੇ ਮੁੰਡਿਆ,
ਨਹੀਂ ਅਸੀਂ ਖਾਣਾ ਪੀਣਾ।
ਫੇਰ ਨਾ ਕਹੀਂ ਮੈਨੂੰ ਕੋਈ ਖਿਲਾਇਆ ਪਿਲਾਇਆ ਨੀਗਾ।
ਨਹੀਂ ਪਰ ਬਣਾ ਬਲੌਗ ਬਲੂਗ ਜਾਂ ਹਾਂ ਬੰਦ ਕਰ ਦੋ ਇਹ।
ਹਾਂ ਚੱਲ ਪਿਆ ਸਾਈਕਲ, ਵਧੀਆ ਚੱਲ ਪਿਆ, ਠੀਕ ਹੋ ਗਿਆ। ਅਮਾਨ ਤੂੰ ਵੀ ਜਾ ਰਿਹਾ ਨਾਲ? ਦੋਨੇ ਜਣੇ ਬਰੋਬਰ ਭਜਾ ਕੇ ਲਿਆਓ ਉਧਰੋਂ, ਮੈਂ ਦੇਖੂੰਗਾ। ਹੋ ਗਏ ਮੁੰਡੇ ਸਾਡੇ, ਰਾਤ ਨੂੰ ਟ੍ਰੈਫਿਕ ਘਟ ਜਾਂਦਾ ਨਾ। ਆ ਜਾਓ। ਮੋਟਰ ਬੰਦ ਕੀਤੀ ਨਹੀਂ, ਪਾਣੀ ਭਰ ਗਿਆ ਜੀ। ਉਹ ਆਂਦੇ ਮੁੰਡੇ ਦੋਨੇ ਸਾਡੇ ਬੱਬਰ ਸ਼ੇਰ। ਦੇਖਿਆ ਮੂਹਰੇ ਲਾਈਟ ਪੈਂਦੀ ਆ। ਓਏ ਕਿਆ ਬਾਤਾਂ ਨੇ।
ਗੇਅਰ 'ਚ ਭਜਾਇਆ ਕਿ ਨਾਰਮਲ ਭਜਾਇਆ ਸੀਗਾ? ਗੇਅਰ 'ਚ ਭਜਾਇਆ ਸੀਗਾ।
ਪਤਾ ਨਹੀਂ ਇਹਦਾ ਬਸ।
ਫੇਰ ਤੁਹਾਨੂੰ ਇਹ ਤਾਂ ਪਤਾ ਨਹੀਂਗਾ। ਰਾਤ ਨੂੰ ਸਾਰੀ ਮਾਰਕੀਟ ਬੰਦ ਹੌਲੀ ਹੌਲੀ। ਆਹ ਦੋ ਤਿੰਨ ਦੁਕਾਨਾਂ ਰਹਿ ਗਈਆਂ ਜੀ, ਇਹ ਬੰਦ ਹੋ ਜਾਣੀਆਂ। ਚਾਚਾ ਜੀ ਸਾਈਕਲ ਚਲਾਓ, ਮੇਰੇ ਚਾਚਾ ਜੀ ਸਾਈਕਲ ਚਲਾਉਣਗੇ, ਦਾਦੂ ਜੀ। ਐ ਉਹ ਜਾਂਦਾ ਸੱਠ ਸਾਲ ਦੀ ਉਮਰ 'ਚ ਸਾਈਕਲ ਭਜਾਈ ਲਈ। ਕਿਉਂ ਮਾਨ ਜਾਂਦਾ ਦਾਦੂ ਤੇਰਾ ਭੱਜਿਆ ਉੱਡਿਆ?
ਭੱਜ ਰਿਹਾ ਇੱਕਦਮ ਬਾਹਰ ਦਾ ਮੈਨੂੰ ਅੱਗੇ ਸੀਗਾ, ਉਹਨੂੰ ਇੰਨਾ ਬੋਲਿਆ, ਇੰਨਾ ਬੋਲਿਆ, ਹੈਲੋ, ਇੰਨਾ ਬੋਲਿਆ ਨਾ ਉਹਨੂੰ, ਬਾਅਦ ਵਿੱਚ ਕਹਿੰਦਾ ਯਾਰ ਨਹੀਂ, ਗਲਤੀ ਨਾਲ ਹੋ ਗਿਆ, ਇਹ ਹੋ ਗਿਆ। ਮੈਂ ਕਿਹਾ ਤੇਰੇ ਘਰੇ ਪਹੁੰਚੀ ਲੈ ਗੱਲ। ਬਾਅਦ ਬਾਅਦ ਚ ਕਹਿੰਦਾ ਨਾ ਦੱਸੀ, ਮੈਂ ਕਹਿੰਦਾ ਮੈਂ ਆਪੇ ਦੱਸ ਦੂੰਗਾ।
ਤੁਸੀਂ ਸਾਈਕਲ ਨਹੀਂ ਚਲਾਇਆ, ਕੀ ਗੱਲ ਹੈਂ? ਉਹ ਅੱਛਾ, ਉਹ ਆਂਦਾ ਮੇਰਾ ਚਾਚਾ ਉੱਡਿਆ। ਐ ਕਰਦਾ ਹਵਾ ਨਾਲ ਗੱਲਾਂ।
ਦਾਦੂ।
ਇਹ ਇਹ ਆ ਮਾਰਦਾ ਬ੍ਰੇਕ ਖਿੱਚ ਕੇ।
ਟਾਈਮ।
ਹੋਰ ਗਰੇਵਾਲ ਸਾਹਿਬ, ਠੀਕ ਚੱਲਿਆ ਸਾਈਕਲ? ਓਹੋ।
ਟਾਈਮ।
ਤਾਂ।